ਸਾਰਿਆਂ ਨੂੰ ਮੇਰੇ ਵੱਲੋਂ ਸਤਿ ਸ਼੍ਰੀ ਅਕਾਲ। BOPARAI ਫੈਮਿਲੀ ਵਲੌਗ ਵਿੱਚ ਤੁਹਾਡਾ ਸਵਾਗਤ ਹੈ ਜੀ। ਲੋ, ਹੁਣ ਸਵੇਰ ਦਾ ਟਾਈਮ ਹੈ ਤੇ ਸਾਰਾ ਝਾੜੂ ਪੋਚੇ ਦਾ ਕੰਮ ਨਿਬੜ ਗਿਆ ਸਾਡਾ, ਤੇ ਹੁਣ ਮੰਮੀ ਨੇ ਲਾ ਰੱਖੀ ਸੀ ਇੱਧਰ ਮਧਾਣੀ, ਤੇ ਮਧਾਣੀ ਨੇ ਇੱਧਰ ਲੱਸੀ ਦਹੀਂ ਰੜਕ ਤੇ ਮੱਖਣੀ ਨਿਕਲ ਗਈ
ਤਾਂ ਤੜਕੇ ਦੀ ਲਾਈ ਦੀ ਹੁਣ ਲੱਕੜੀ ਕੱਟਣੀ ਜਿਹੜਾ ਸੰਭਰਿਆ।
ਆਵਾਜ਼ ਨਹੀਂ ਆ ਰਹੀ ਇਹ 'ਚ,
ਆਪਣੀ।
ਹੂੰ।
ਕਿਉਂਕਿ ਅਸੀਂ ਚਾਰ ਕੁ ਦਿਨਾਂ ਬਾਅਦ ਨਾ, ਮਤਲਬ ਵੀ ਤੁਹਾਨੂੰ ਜਿਵੇਂ ਪਹਿਲਾਂ ਵੀ
ਆਵਾਜ਼ ਨਹੀਂ ਇਹ 'ਚ ਆ ਰਹੀ ਹੈਗੀ।
ਹੁਣ ਤਾਂ ਬਚ ਗਈ, ਮੈਂ ਗਿਰ ਗਈ।
ਕਈ ਵਾਰ ਦੱਸ ਚੁੱਕੇ ਹਾਂ ਵੀ ਚਾਰ ਕੁ ਦਿਨਾਂ ਬਾਅਦ ਇਹ ਹੁੰਦੀ ਆ, ਤਾਂ ਚਾਰ ਦਿਨਾਂ ਬਾਅਦ ਫਿਰ
ਹੈ। ਉਹ ਪੌਣੀ ਦਾ ਡੰਡਾ ਟੁੱਟ ਗਿਆ।
ਕਿਹੜੀ ਦਾ?
ਉਹ ਪੌਣੀ ਦਾ
ਜਿੱਦਣ ਵੀ ਹੈ ਨਾ ਲੱਸੀ ਮੱਖਣੀ ਵੀ ਹੁੰਦੀ ਹੈ ਤਾਜ਼ੀ, ਫਿਰ ਅਸੀਂ ਕੋਈ ਪਰੌਂਠੇ ਜਾਂ ਕੋਈ ਵਧੀਆ ਜਿਹੀ ਹੈ ਨਾ ਚੀਜ਼ ਬਣਾ, ਜਿਵੇਂ ਮਿੱਸੀਆਂ ਰੋਟੀਆਂ ਬਣਾ ਲੈਂਦੇ ਹੁੰਦੇ ਹਾਂ, ਕਿਉਂਕਿ ਇਹ ਸਾਰੀ ਤਾਜ਼ੀ ਮੱਖਣੀ ਨਾਲੇ ਵਧੀਆ ਲੱਗਦੀਆਂ ਨੇ ਰੋਟੀਆਂ।
ਕੀ ਸੱਟ ਉਹਦੇ ਪੈਰ ਪਰ ਹੱਥ ਪਰ ਉਹ
ਅਤੇ ਮਧਾਣੀ ਮਤਲਬ ਮੱਖਣੀ ਸਾਫ਼ ਹਮੇਸ਼ਾ ਮੰਮੀ ਓ ਕਰਦੀ ਹੁੰਦੀ ਆ ਮਧਾਣੀ ਨੂੰ, ਕਿਉਂਕਿ ਸਾਡੇ ਤੋਂ ਇੱਦਾਂ ਕਦੇ ਵੀ ਸਾਫ਼ ਨਹੀਂ ਹੁੰਦੀ, ਕਿਉਂਕਿ ਉਹ ਪੂਰੇ ਮਤਲਬ ਉਹਦੇ ਨਾਲ ਸਾਫ਼ ਕਰਦੀ ਹੈ ਵੀ ਧੋਣ ਦੀ ਜ਼ਰੂਰਤ ਨਹੀਂ ਪੈਂਦੀ ਹੈਗੀ ਬਿਲਕੁਲ ਵੀ, ਵੀ ਹਰ ਹੱਥਾਂ ਨਾਲ ਇੰਨੀ ਕਲੀਨ ਕਰ ਦਿੰਦੀ ਹੈ ਵੀ ਇੱਕ ਮੱਖਣੀ ਵੀ ਤੁਹਾਨੂੰ ਮਾੜੀ ਜਿਹੀ ਮੱਖਣੀ ਵੀ ਲੱਗੀ ਨਹੀਂ ਮਧਾਣੀ ਨੂੰ ਦਿਸਣੀ ਹੈਗੀ, ਇੰਨੀ ਵਧੀਆ ਤਰੀਕੇ ਨਾਲ ਸਾਫ਼ ਕਰਦੀ ਹੁੰਦੀ।
ਇਹਦਾ ਬੇਕਾਰ ਹੂੰ ਗਲ ਗਈ ਉਹ ਤਾਂ ਜਮੀ। ਉਹ ਥੱਲੇ ਧਰ ਕੇ ਗਲ। ਹੁਣ ਮੀਂਹ ਚ ਪਈ ਰਹੀ। ਹੁਣ ਲੱਕੜੀ ਦੀ ਕਹਿੰਦੇ ਨੇ ਲਾਵਾਂਗੇ ਲਿਆ ਕੇ। ਫਿਰ ਇਸੇ ਦੀ ਕੜੀ ਬਣਾ ਦਾਂਗੇ, ਆ ਜਾਓ।
ਪੁਣ ਕੇ ਲੱਸੀ ਚੋਂ ਆ ਨਿਕਲਦਾ ਆ, ਪਤਾ ਨਹੀਂ ਕਿਆ ਹੁੰਦਾ ਇਹ।
ਇਹ ਉਹ ਹੁੰਦੀ ਆ ਮਲਾਈ ਤੇ ਮਲਾਈ ਦਾ ਉਹ ਹੁੰਦਾ।
ਹਾਂ, ਅੱਛਾ, ਮਲਾਈ ਦਾ।
ਹਾਂ।
ਇਹ ਨਹੀਂ ਵਿੱਚ ਘੁਲਦਾ ਹਨਾ।
ਨਾ ਜਿਹੜੇ ਉਹ ਹੁੰਦਾ
ਹਾਂ, ਆ ਗਈ।
ਹੱਥ ਮਾਰ ਰਿਹਾ।
ਕੀ ਕਰਨਾ, ਕੀ ਕਰਨਾ, ਕੀ ਕਰਨਾ, ਕੀ ਕਰਨਾ? ਦੇਖ ਕੇ ਅੰਦਰ ਆਇਆ ਇਹ, ਦੇਖ ਕੇ ਆਇਆ ਇਹ।
ਇਹਨੇ ਅੰਦਰ ਆਉਣਾ, ਹੋਰ ਕੀ ਕਰਨਾ? ਆਓ ਦੇਖ,
ਇਹਨੇ ਨੀਚੇ ਨੂੰ ਦੇਖ ਲਿਆ ਮੈਨੂੰ, ਜਾਲੀ ਵਾਲੇ ਚ ਨੂੰ।
ਉਹ ਲੱਗ ਗਿਆ ਪਾਣੀ ਤੇ। ਖੜ ਜਾ, ਇਹਨੂੰ ਮੈਂ ਬਾਹਰ ਕੱਢ, ਇਹਨੂੰ ਬਾਹਰ ਕੱਢ ਦੂੰ।
ਨਾ, ਲੰਘ ਗਿਆ, ਲੰਘ ਗਿਆ। ਲੋ ਜੀ, ਹੁਣ ਹੋ ਗਿਆ ਮੇਰੀ ਸਮੂਦੀ ਦਾ ਟਾਈਮ। ਪਹਿਲਾਂ ਹਜੇ ਯੋਗਾ ਕਰੂੰਗੀ, ਉਹ ਤੇ ਬਾਅਦ ਪੀਉਂਗੀ, ਹਜੇ ਨਹੀਂ ਪੀਂਦੀ। ਬਸ ਬਣਾ ਕੇ ਰੱਖ ਲੈਣੀ ਹੈ।
ਉਹ ਉਹ ਗਿਆ ਸਿੰਬੇ ਤੇ।
ਬੀਜ ਨੇ ਉਹ ਚ ਹੈ।
ਬੀਜ ਬਦਾਮ ਉਹ ਖੜਕਦੇ ਆ।
ਨਾ, ਉਹ ਚ ਖਜੂਰਾਂ ਚ ਹੈ ਕੜਕ ਕੜਕ ਕਰ।
ਨਾ, ਪਤਲੀ ਹੋ ਗਈ।
ਦੁੱਧ ਪਾ ਕੇ।
ਥੋੜਾ ਜਿਹਾ ਦੁੱਧ ਪਾ ਕੇ ਪਤਲੀ ਹੋ ਜਾਂਦੀ ਆ। ਪਹਿਲਾਂ ਗਾੜੀ ਹੋ ਗਈ ਤੀ, ਇੱਕ ਸੇਬ ਪੂਰਾ ਪੈਤਾ।
ਪੂਰੇ ਨਾਲ ਤਾਂ ਗਾੜੀ ਹੋ ਜਾਂਦੀ ਆ। ਪੂਰਾ ਪੂਰਾ ਗਲਾਸ ਭਰਨਾ ਥੋੜਾ ਰੋਜ਼ ਹਨਾ।
ਰੋਜ਼ ਪੂਰਾ ਹੁੰਦਾ, ਮੈਨੂੰ ਉਹ ਹਿਸਾਬ ਹੋ ਗਿਆ ਦਾ। ਆ ਲੈ ਲੈ, ਲੈ ਫੜ, ਲੈ ਲੈ ਲੈ।
ਇਹ ਡੱਬੀ ਦਾ ਮਾਰ ਆਇਆ, ਆ ਦੇਖ, ਤੋੜ ਦੂਗਾ,
ਸਿੰਖ ਵਾਲੀ ਡੱਬੀ ਦੇ ਮਾਰੇ ਆਂਦਾ ਇਹ, ਸਿੰਖ ਵਾਲੀ ਡੱਬੀ। ਇਹ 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 ਨਾ, ਤੇਰਾ ਕੋਈ ਕੰਮ ਨਹੀਂ ਹੈਗਾ।
ਤੋੜ ਆ ਤੋੜ ਦੂਗਾ।
ਜਾਂ ਤਾਂ ਫਿਰ ਤੂੰ ਰੋਟੀ ਫੜਾ ਨਾਲ ਪਲੇਟਾਂ ਲਿਆ।
ਆ ਦੇ ਪੋਰੇ ਖੜ ਕੇ ਦੇਖਦੇ ਆ। ਬਾਏ ਕਰ ਦੇ।
ਆ ਜਾ ਬਾਬੂ, ਦੇਖੀ
ਸਤਿ ਸ਼੍ਰੀ ਅਕਾਲ ਬੁਲਾ ਦੇ, ਸਤਿ ਸ਼੍ਰੀ ਅਕਾਲ, ਸਤਿ ਸ਼੍ਰੀ ਅਕਾਲ ਬੁਲਾ ਦੇ ਪੁੱਤ।
ਉਧਰ ਨੂੰ ਕਰਕੇ ਸਾਰਿਆਂ ਨੂੰ ਸਤਿ ਸ੍ਰੀ ਅਕਾਲ ਬੁਲਾ, ਇੱਧਰ ਨੂੰ ਕਰਕੇ ਸਾਰਿਆਂ ਨੂੰ ਬੁਲਾਤੀ, ਦੇਖ ਲੈ।
ਹਾਂ, ਬਾਏ ਵੀ ਕਰ ਦੇ, ਬਾਏ ਵੀ ਕਰ ਦੇ, ਬਾਏ।
ਬਾਏ।
ਹੈਲੋ ਵੀ ਕਰ ਦੇ, ਹੈਲੋ।
ਹੈਲੋ ਹਨਾ।
ਇੱਕ ਨਹੀਂ ਰਿਹਾ ਹੈਗਾ।
ਸਤਿ ਸ਼੍ਰੀ ਅਕਾਲ ਬੁਲਾ ਦੇ।
ਅਸੀਂ ਚੁੱਲ੍ਹੇ ਤੇ ਪਹਿਲਾਂ ਬੁਲਾ ਕੇ ਗਿਆ, ਅਸੀਂ ਜਦ ਚੁੱਲ੍ਹੇ ਤੇ ਰੋਟੀ ਬਣਾਉਣ ਆਉਂਦੀ ਹੈ ਨਾ, ਪਿੱਛੇ ਹੀ ਆਂਦਾ ਇਹ, ਟਿਕਦਾ ਹੀ ਨਹੀਂ ਇਹ ਕਿਸੇ ਕੋਲ ਵੀ।
ਬਾਏ ਵੀ ਕਰਦੇ, ਬਾਏ ਬਾਏ ਕਰਦੇ, ਚੱਲੀਏ ਐ ਕਰਦੇ।
ਲੈ ਬਾਈ, ਕੁਛ ਨਹੀਂ ਕਰ ਰਿਹਾ, ਤਾਂ ਆਟਾ ਦੇਖ ਰਿਹਾ।
ਆਹੋ, ਕੁਛ ਨਹੀਂ ਕਰ ਰਿਹਾ ਇਹ। ਸਤਿ ਸ੍ਰੀ ਅਕਾਲ ਬੁਲਾ ਦੇ ਅਬੂ ਫੇਰ ਦੁਬਾਰਾ ਇੱਕ ਵਾਰ, ਇੱਕ ਵਾਰ।
ਕਰੇਗਾ ਉਹ ਕਰਦੇ ਬਾਏ। ਉਹ ਆ ਜਾ, ਆ ਟੀ ਆ ਗਈ ਟੀ।
ਜਾ ਪੀਣ ਚ ਬਹਿ ਜਾ, ਭੱਜਾ।
ਤੀ ਆ ਗਈ। ਜੀ ਹੁਣ ਅਸੀਂ ਲੱਗ ਗਏ ਰੋਟੀ ਲਾਣ, ਆਲੂ ਵਾਲੇ ਪਰੌਂਠੇ ਅੱਜ ਹੈ।
ਲਾਸਟ ਟਾਈਮ ਕਦ ਬਣਾਈ?
ਹੋ ਗਏ ਕਾਫੀ ਦਿਨ ਹੋ ਗਏ, ਗੈਸ ਤੇ ਲਾਏ ਤੇ ਜਿੱਦਣ ਮੇਲੇ ਤੇ ਪਹਿਲਾਂ ਲਾਏ ਤੇ।
ਹਾਂ, ਇੱਕ ਦਿਨ ਪਹਿਲਾਂ, ਪਤਾ ਨਹੀਂ, ਦੋ ਤਿੰਨ ਦਿਨ ਪਹਿਲਾਂ ਲਾਏ ਤੇ।
ਨਾ, ਇੱਕ ਦਿਨ ਨਹੀਂ, ਤਿੰਨ ਤਿੰਨ ਕੁ ਦਿਨ ਪਹਿਲਾਂ ਲਾਏ ਤੇ, ਜਿੱਦਣ ਸਾਡੇ ਪਿੰਡ ਦਾ ਮੇਲਾ ਤਾਂ ਨਾ ਹਰਦਾਸਪੁਰ ਦਾ।
ਹਾਂ, ਜਿੱਦਣ ਸਫਾਈ ਕਰੀ ਤੀ ਮੈਂ ਮੇਲੇ ਦੀ, ਹਨਾ, ਉਦਣ ਲਾਏ ਤੇ ਅੰਦਰੇ ਬਣਾਏ ਤੇ ਉਦਣ ਪਰ ਅਸੀਂ।
ਹਾਂ, ਉਦਣ ਲਾਏ ਤੇ। ਤਿੰਨ ਦਿਨ ਪਹਿਲਾਂ ਅੰਦਰੇ ਲਾਏ ਤੇ ਤਿੰਨ ਦਿਨ ਪਹਿਲਾਂ ਲਾਏ ਤੇ ਮੇਲੇ ਤੇ, ਉਹਦੇ ਬਾਅਦ ਅੱਜ ਲਾਉਣ ਲੱਗੇ ਆ।
ਖਾਸਾ ਟਾਈਮ ਹੋ ਗਿਆ ਫਿਰ ਤਾਂ, ਖਾਸਾ ਟਾਈਮ ਹੋ ਗਿਆ।
ਪਹਿਲਾਂ ਸਾਡੀ ਕੜੀ ਬਣਾਉਣ ਦੀ ਸਲਾਹ ਤੀ, ਫਿਰ ਫਿਰ ਜਦ ਦੇਖਿਆ ਵੀ ਸੋਚਿਆ ਵੀ ਚੱਲ ਹੁਣ ਤਿੰਨ ਚਾਰ ਦਿਨਾਂ ਬਾਅਦ ਮੱਖਣੀ ਹੁੰਦੀ ਆ ਨਾ, ਫਿਰ ਵੀ ਚੱਲ ਪਰੌਂਠੇ ਬਣਾ ਲਈਏ ਮੱਖਣੀ ਨਾਲ, ਜਾਂ ਫਿਰ ਪਰੌਂਠੇ ਹੀ ਚੱਲਦੇ ਨੇ ਬਸ, ਵੀ ਤਾਜ਼ੀ ਹੁੰਦੀ ਆ, ਜਾਂ ਮਿੱਸੀਆਂ ਰੋਟੀਆਂ ਜਿਹੜੀਆਂ ਹੁੰਦੀਆਂ ਨੇ ਨਾ।
ਹਾਂ, ਮੱਖਣੀ ਨਾਲ ਜਾਂ ਦਾਲ ਹੁੰਦੀ ਹੈ ਮੱਖਣੀ ਨਾਲ ਸਾਡੀ।
ਹਾਂ, ਕਿਉਂਕਿ ਉਹ ਬਾਸੀ ਮੱਖਣੀ ਨਾਲ ਵੀ ਉਹ ਠੰਡੀ ਹੁੰਦੀ ਹੈ, ਜੰਮ ਜਾਂਦੀ ਹੁੰਦੀ ਨਾ, ਉਹ ਫਿਰ ਨਹੀਂ ਵਧੀਆ ਲੱਗਦੀ।
ਸਵਾਦ ਨੀ ਲੱਗਦੀ।
ਨਾ, ਤਾਜ਼ੀ ਮੱਖਣੀ ਨਾਲ ਇਹੋ ਜਿਹੀਆਂ ਚੀਜ਼ਾਂ ਖਾਧੀਆਂ ਜਾਂਦੀਆਂ ਨੇ।
ਸਵਾਦ
ਹੁਣ ਤਾਂ ਸਾਡਾ ਬਾਕੀ ਹੁਣ ਅਸੀਂ ਪੰਦਰਾਂ ਵੀਹ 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 ਦਿਨ ਹਨਾ, ਵੀਹ ਪੱਚੀ ਦਿਨ ਤੱਕ ਕਰਤਾ ਬੰਦ ਸਾਰਾ ਕੁਛ।
ਕਰਤਾ ਹੁਣ ਨਹੀਂ।
ਪਰ ਆ ਰੋਟੀ ਰੋਟੀ ਤਾਂ ਐ ਵੀ ਵੀ ਰੋਟੀ ਚ ਆ ਜਾਂਦਾ ਤਾਂ ਬਣਾ ਹੀ ਸਕਦੇ ਆ, ਵੀ ਤਾਂ ਫਿਰ ਰੋਟੀ ਉਹ ਆ ਗਈ ਨਾ।
ਰੋਟੀ ਖਾ ਜਾਂਦਾ। ਦਾਲ ਸਬਜ਼ੀ ਵੀ ਕਿਹੜਾ ਜੀ ਕਰਦਾ ਖਾਣ ਨੂੰ ਰੋਜ਼ ਰੋਜ਼ ਰੋਜ਼।
ਨਾ ਫਿਰ ਤਾਂ ਕਰਕੇ ਫਿਰ ਅੱਜ ਅਸੀਂ ਬਣਾਏ ਲਏ, ਹੁਣ ਤਾਂ ਉਦਣ ਦੇ ਘੀਆ ਦੀ ਬਣਾਏ ਤੇ ਘੀਆ ਵੀ ਹੋ ਗਈ ਖਤਮ, ਘੀਆ ਦੀ ਵੀ, ਘੀਆ ਦਾ ਵੀ ਕੰਮ ਖਤਮ ਹੋ ਗਿਆ।
ਕੀ ਹੈ, ਖਾ ਖਾ ਕੇ ਹੋ ਗਿਆ, ਸੁੱਕ ਗਈਆਂ ਵੇਲਾਂ ਹੁਣ ਤਾਂ। ਹੁਣ ਤਾਂ ਗਿਆ ਕੀ ਆ ਵੀ।
ਹੋਰ
ਉਹ ਵੀ ਅੱਕ ਗਏ ਤੇ ਹੁਣ ਤਾਂ ਖਾ ਕੇ। ਐ ਨੀ ਪਤਾ ਜਿਹੜਾ ਇੱਕ ਘੀਆ ਉਤਰਿਆ ਉਹਦੇ ਕੋਫਤੇ ਬਣ ਅੱਜ।
ਹਾਂ, ਇੱਕ ਘੀਆ ਹੋ ਹੋਇਆ ਸਾਡੇ, ਉਹਦੇ ਮੈਨੂੰ ਲੱਗਦਾ ਕੋਫਤੇ ਹੀ ਬਣ ਗਏ, ਕਿਉਂਕਿ ਦੂਈ ਸਬਜ਼ੀ ਤਾਂ ਕੋਈ ਨਹੀਂ ਖਾਂਦਾ।
ਬਸ ਉਹ ਲਾਸਟ ਆ ਹੁਣ। ਆਹੋ ਆ, ਕੋਈ ਨੀ ਖਾਂਦਾ।
ਦੂਈ ਨਹੀਂ ਖਾਂਦੇ, ਦੂਈ ਤਾਂ ਫਿਰ ਜੇ ਬਣਦੀ ਆ ਫਿਰ ਆਪਣਾ ਆਪਣਾ ਹਿੱਲਾ ਕਰਦੇ ਆ ਅਸੀਂ, ਕੋਈ ਕੁਛ ਬਣਾਊਗਾ, ਕੋਈ ਕੁਛ ਬਣਾਊ।
ਜਵਾਕ ਵੀ ਨੀ ਖਾਂਦੇ।
ਜਵਾਕ ਵੀ, ਉਹ ਛੋਟਾ ਜਿਹਾ ਵੀ ਨਹੀਂ ਖਾਂਦਾ।
ਬੜੇ ਤਾਂ ਬੜੇ, ਛੋਟਾ ਵੀ ਨੀ ਖਾਂਦਾ।
ਬੜੇ ਤਾਂ ਬੜੇ, ਉਹ ਡੇਢ ਸਾਲ ਦਾ ਜਵਾਕ ਵੀ ਨਹੀਂ ਖਾਂਦਾ ਹੋਵੇ ਘੀਆ, ਨਾ ਘੀਆ ਖਾਵੇ ਨਾ ਪੇਠਾ ਖਾਵੇ।
ਹਾਂ, ਘੀਆ ਖਾਵੇ ਨਾ ਪੇਠਾ ਖਾਵੇ।
ਉਹ ਜਮਾ ਹੀ ਯੂਵੀ ਦੇ ਖਾਣ ਦੇ ਲੱਛਣ ਉਹਦੇ, ਯੂਵੀ ਜਿੱਕਣਾ ਕੁਛ ਨਹੀਂ ਖਾਂਦਾ, ਉਹ ਛੋਟਾ ਜਿਹਾ ਹੀ ਕੁਛ ਨਹੀਂ ਖਾਂਦਾ ਹੈਗਾ।
ਹਾਂ, ਉਹਨੂੰ ਦਾਲ ਆਲੂ, ਇਹਨੂੰ ਅਬੂ ਨੂੰ ਵੀ ਦਾਲ ਤੇ ਆਲੂ ਨਾਲ ਤਾਂ ਖਾ ਲੈਂਦਾ।
ਹਾਂ, ਬੀਬੀ ਦਾਲ ਆਲੂ, ਯੂਵੀ ਵੀ ਦਾਲ ਆਲੂ ਹੀ ਖਾਂਦਾ ਬਸ।
ਹਾਂ, ਆਹੀ ਦੋ ਚੀਜ਼ਾਂ।
ਬੀਬੀ ਬੀਬੀ ਉਹਨੂੰ ਕਹਿੰਦੇ ਵੀ ਇਹਨਾਂ ਨੂੰ ਹਿਲਾਓ, ਕਿਵੇਂ ਹਿਲਾਈਏ, ਉਹ ਛੋਟਾ ਜਿਹਾ ਤਾਂ ਹਿਲਦਾ ਨਹੀਂ, ਬੜੇ ਨੂੰ ਕਿਵੇਂ ਹਿਲਾਈਏ। ਬੜਾ ਤਾਂ ਬੋਲਦਾ ਉਹ ਕਿ ਜਾਂ ਛੋਟੇ ਨਹੀਂ ਹਿੱਲਦਾ।
ਜਦ ਫੇਰ ਉਹ ਕਰਨਾ ਨਹੀਂ ਖਾਂਦੇ, ਫੇਰ ਤਾਂ ਕੁਛ ਦੇਣਾ ਹੀ ਪੈਂਦਾ ਉਹਨਾਂ ਨੂੰ, ਹਨਾ।
ਹੋਰ ਜਾਂ ਰੋਟੀ ਨਹੀਂ ਖਾਂਦੇ ਫਿਰ ਨਾ ਕੁਛ ਨਾ ਕੁਛ,
ਫਿਰ ਰੋਜ਼ ਰੋਜ਼ ਚਟਨੀਆਂ ਨਾਲ ਵੀ ਕਿੱਥੋਂ ਦੇਈ ਜਾਈਏ।
ਬਸ ਚਟਨੀ ਖਾਂਦੇ ਨੇ।
ਫਿਰ ਜਾਨ ਵੀ ਨੀ ਜਾਂਦੀ ਜਵਾਕ ਚ ਚਟਨੀ ਨਾਲ ਤਾਂ।
ਹੋਰ ਸਬਜ਼ੀ ਬਿਨਾਂ ਤਾਂ ਕੁਛ ਵੀ ਨਹੀਂ।
ਸਬਜ਼ੀ ਬਿਨਾਂ ਕੁਛ ਆਪੇ ਲੱਗ ਜਾਣਗੇ ਵੱਡੇ ਹੋ ਕੇ। ਆਪਾਂ ਛੋਟੇ ਛੋਟੇ ਹੁੰਦੀਆਂ ਖਾਂਦੀ ਹੁੰਦੀ, ਮੈਂ ਕੁਛ ਨਹੀਂ ਖਾਂਦੀ ਤੀ, ਫੇਰ ਹੁਣ ਸਾਰਾ ਕੁਛ ਖਾਂਦੇ ਆ।
ਯੂ ਵੀ ਮੈਂ ਵੀ ਨਹੀਂ ਖਾਂਦੀ ਸੀ, ਮੈਂ ਘੀਆ ਵੀ ਨਹੀਂ ਖਾਂਦੀ ਸੀ, ਬੜੀਆਂ ਵੀ ਨਹੀਂ ਖਾਂਦੀ ਸੀ, ਆ ਸਾਰੀ ਸਬਜ਼ੀਆਂ ਖਾਣ ਲੱਗ ਗਈ ਸੀ।
ਆ ਬੀਬੀ ਕਹਿ ਰਹੀ ਇਹ ਕਿਹੜਾ ਖਾਂਦੇ ਤੇ ਇਹਦੇ ਉਹਨਾਂ ਦੇ ਡੈਡੀ ਅਬੂ ਤੇ ਯੂਬੀ ਹੋਣਾ ਦੇ, ਇਹ ਹੁਣ ਸਾਰਾ ਕੁਛ ਖਾਂਦੇ ਨੇ।
ਹਾਂ ਹਾਂ, ਹਜੇ ਵੀ ਨੱਕ ਬੁੱਲ ਮਾਰੀ ਜਾਂਦੇ ਆਪਾਂ, ਇੱਕ ਆਪਾਂ ਏ ਦੋਏ ਜਿਹੜੇ ਖਾਂਦੇ।
ਇਹ ਵੀ ਕੁੜੀਆਂ ਨੂੰ ਤਾਂ ਫਿਰ ਕਹਿੰਦੇ ਨੇ ਸਹੁਰੇ ਚ ਆ ਕੇ ਐਡਜਸਟ ਕਰਨਾ ਪੈਂਦਾ ਏ ਜਿਹੜਾ ਕੁਛ ਹਨਾ।
ਐਵੇਂ ਹੀ ਕਰਨਾ ਪੈਂਦਾ, ਆਪਾਂ ਹੁਣ ਕਰਦੀਆਂ ਹੀ।
ਹੁਣ ਨਹੀਂ ਕਰਦੀਆਂ ਫਿਰ ਬਾਕੀ ਇਹ ਤਾਂ ਸ਼ੁਰੂ ਸ਼ੁਰੂ ਚ ਤਾਂ ਕਰਨਾ ਪੈਂਦਾ।
ਸ਼ੁਰੂ ਸ਼ੁਰੂ ਚ ਮੈਂ ਕਰਿਆ, ਮੈਂ ਮੈਂ ਕਰਿਆ ਪੰਜ ਛੇ ਸਾਲ ਕਰਿਆ, ਮੈਂ ਐਡਜਸਟ ਕਰਿਆ ਜੋ ਵੀ।
ਹਾਂ, ਵੀ ਜਿਹੜਾ ਕੁਛ ਬਣਿਆ ਉਹ ਖਾਣਾ ਪੈਂਦਾ ਏ।
ਹਾਂ, ਜੇ ਮੈਂ ਜੇ ਇੱਕ ਨਾ ਹੁਣ ਦੇਖ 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 ਕੇ ਅਸੀਂ ਵੀ ਸਿੱਖ ਗਏ ਬਸ ਵੀ ਅਸੀਂ
ਉਹ ਫਿਰ ਆਪਾਂ ਰਚਦੇ ਮਿਚਦੇ ਨਹੀਂ ਨਾ ਹੁੰਦੇ, ਘੁਲਦੇ ਮਿਲਦੇ ਨਹੀਂ ਹੁੰਦੇ, ਸੰਗਦੇ ਹੁੰਦੇ ਆ। ਸਿੱਖ ਗਏ ਹੁਣ। ਹੁਣ ਮਨਾ ਵੀ ਨਹੀਂ ਕਰਦੇ ਅਸੀਂ ਜਿਹੜਾ ਕੁਛ ਬਣਾਉਂਦੇ, ਜੋ ਮਰਜ਼ੀ ਖਾਈਏ।
ਖਾ ਲੈਂਦੇ ਆ, ਕਿਉਂਕਿ ਐ ਹੁੰਦਾ ਫਿਰ ਜਿਹੜੀਆਂ ਚੀਜ਼ਾਂ ਦੇਖ ਸਾਰਿਆਂ ਨੂੰ ਪਸੰਦ ਆ, ਉਹ ਜ਼ਿਆਦਾਤਰ ਤਲੀਆਂ ਵੀ ਹੁੰਦੀਆਂ, ਆਪਾਂ ਉਹ ਖਾਂਦੇ ਨਹੀਂ ਹੁਣ, ਹਨਾ।
ਤਲੀਆਂ ਹੀ ਹੁੰਦੀਆਂ ਨੇ। ਕਰ ਲਓ ਇਹਨੂੰ ਪੇੜਾ। ਹੂੰ।
ਰੋਟੀ ਗੱਲਾਂ ਮਾਰਦੇ ਮਾਰਦੇ ਰੋਟੀ ਬਣਾਉਣੇ ਤੇ ਵੀ ਰੁਕ ਗਏ।
ਆ ਮੈਨੂੰ ਫੜਾਇਆ ਨਹੀਂ ਆ ਹਨਾ। ਅੱਗ ਤੋਂ ਫੁੱਲਾਂ ਨਾ।
ਹਾਂ, ਅੱਗੋਂ ਫਿਰ ਮੈਂ ਜ਼ਿਆਦਾ ਤੇਜ਼ ਤਾਂ ਨਹੀਂ ਕਰੀ, ਮੈਂ ਹੁਣ ਤਾਂ ਗੋਹੇ ਬਲਦੇ ਨੇ, ਪਹਿਲਾਂ ਤਾਂ ਸਲਾਬੇ ਰਹਿੰਦੇ ਤੇ।
ਇਹ ਵੀਡੀਓ ਦੇ ਵਿੱਚ ਥੋੜੇ ਐਵੇਂ ਲੱਗਦੇ ਨੇ ਪਰੌਂਠੇ ਵੀ ਰੜੇ ਰੜੇ ਨੇ,
ਹਾਂ, ਨੇੜੇ ਰੱਖ
ਪਰ ਉਹ ਨਹੀਂ ਹੁੰਦੇ ਆ ਵੀ ਆਪਾਂ ਜ਼ਿਆਦਾ ਐਨ ਰੜ ਰੜ ਕੇ ਖਾਂਦੇ ਆ ਵੀ ਉਹ ਨਹੀਂ ਖਾਂਦੇ ਹੈਗੇ ਜਿਵੇਂ ਜਿਹੜੇ ਚਿੱਟੇ ਚਿੱਟੇ ਜਿਹੇ ਹੁੰਦੇ ਨੇ।
ਕਿਆ। ਹਾਂ ਹਾਂ,
ਨਹੀਂ ਇੱਕ ਦੋ ਪਹਿਲਾਂ ਆਪਾਂ ਨੂੰ ਕਮੈਂਟ ਨਹੀਂ ਆਇਆ ਵੀ ਤੁਸੀਂ ਪਰੌਂਠੇ ਸਾੜ ਸਾੜ ਕੇ ਸਾੜ ਕੇ ਬਣਾਉਂਦੇ ਹੋ, ਸਾੜੇ ਹੋਏ ਨੀ ਹੁੰਦੇ ਆ ਸਾਡੇ।
ਸਾੜ ਕੇ ਖਾਂਦੇ ਹੋ। ਸਾੜੇ ਹੋਏ ਨਹੀਂ ਹੁੰਦੇ ਇਹ, ਅਸੀਂ ਜ਼ਿਆਦਾ ਲਾਲ ਜਿਹੇ ਕਰਕੇ ਬਣਾਉਂਦੇ ਆ।
ਹਾਂ, ਆ ਦੇਖੋ ਐਵੇਂ ਦੇ ਬਣਾ ਬਣਾ ਕੇ ਖਾਂਦੇ ਆ ਇਹ ਸੜਿਆ ਹੋਇਆ ਸੜਿਆ।
ਸੜਿਆ ਹੋਇਆ ਨਹੀਂ ਵੀ, ਸੜਿਆ ਹੋਇਆ ਵੀ ਐਨ ਸਾੜਿਆ ਹੋਇਆ ਨਹੀਂ
ਹਾਂ,
ਰਾੜਿਆ ਵਾ।
ਹੈਗਾ, ਰਾੜਿਆ ਰੜਿਆ ਹੋਇਆ।
ਰਾੜਿਆ ਹੋਇਆ ਏ,
ਹਾਂ, ਰਾੜਿਆ ਇਹ, ਸੜਿਆ ਨਹੀਂ ਹੈਗਾ।
ਕ੍ਰਿਸਪੀ ਆ ਇਹ, ਕ੍ਰਿਸਪੀ।
ਕ੍ਰਿਸਪੀ, ਹਾਂ, ਇਹੋ ਜਿਹੇ ਪਰੌਂਠੇ ਵਧੀਆ ਲੱਗਦੇ ਆ, ਕ੍ਰਿਸਪੀ ਕ੍ਰਿਸਪੀ ਜੇ।
ਇਹੋ ਜਿਹੇ ਵਧੀਆ ਲੱਗਦੇ ਨੇ।
ਅੱਛਾ, ਮੱਖਣੀ ਸੈਲਫ ਤੇ ਰੱਖੀ ਹੋਈ ਤੀ, ਉਹੀ ਹੈ।
ਹਾਂ।
ਲੋ ਜੀ, ਮੈਂ ਵਿੱਚ ਨੂੰ ਮੈਂ ਹੁਣ ਰਹਿ ਗਈ ਕੱਲੀ ਰੋਟੀ ਲਾਉਣ ਵਾਲੀ, ਕਿਉਂਕਿ ਹੁਣ ਉਧਰ ਮਨਦੀਪ ਉਹਨੂੰ ਆਬੂ ਨੂੰ ਦੇਖਣ ਗਈ ਆ, ਉਹ ਰੋਟੀ ਖਾ ਰਿਹਾ, ਕਿਉਂਕਿ ਰੋਟੀ ਨਾ ਕਿਸੇ ਤੋਂ ਨਹੀਂ ਖਾਂਦਾ, ਉਹ ਸਾਡੇ ਦੋਹਾਂ ਤੋਂ ਹੀ ਖਾਂਦਾ ਹੈ ਬਸ। ਕਿਉਂਕਿ ਹੁਣ ਅਸੀਂ ਦੋਹੇ ਬਾਹਰ ਆ, ਇਸ ਕਰਕੇ ਉਹ ਦੇਖਣ ਗਈ ਆ। ਮੇਰੇ ਤੇ ਨਾ ਹੁਣ ਬੋਲੇ, ਜਦੋਂ ਸ਼ੇਕ ਪੀ ਲੈਂਦੇ ਆ ਨਾ, ਉਹਦੇ ਬਾਅਦ ਨਾ ਥੋੜਾ ਜਿਹਾ ਬੋਲਿਆ ਜਿਹਾ ਘੱਟ ਜਾਂਦਾ, ਪਤਾ ਨਹੀਂ ਉਹ ਸ਼ੇਕ ਹੈਵੀ ਬਹੁਤ ਹੋ ਜਾਂਦਾ ਹੈ। ਕੋਈ ਗੱਲ ਨਹੀਂ, ਵੈਸੇ ਆਪ ਰੋਟੀ ਲਾਣੀ ਕੋਈ ਔਖੀ ਨਹੀਂ ਹੁੰਦੀ ਇਕੱਲੇ ਨੂੰ ਵੀ, ਇਕੱਲਾ ਬੰਦਾ ਵੀ ਆਰਾਮ ਨਾਲ ਲਾ ਸਕਦਾ ਏ। ਫਿਰ ਦੋਹੇ ਅਸੀਂ ਤਾਂ ਲਾ ਲੈਂਦੇ ਹਾਂ ਵੀ ਜਲਦੀ ਲਾ ਹੋ ਜੂਗੀ, ਇੱਕ ਜਣੇ ਨੂੰ ਵੀ ਕੋਈ ਪ੍ਰੋਬਲਮ ਨਹੀਂ ਹੁੰਦੀ। ਪਤਾ
ਪਾ ਦੇ।
ਆਹੀ ਜੀ ਸਾਡੇ ਕੋਈ ਦਿੱਕਤ ਨਹੀਂ, ਇਕੱਲੇ ਵੀ ਅਸੀਂ ਲਾ ਲੈਂਦੇ ਆ ਵੀ ਇੱਕ ਜਣਾ ਦੂਆ ਜਣਾ ਫੜਾ ਸਕਦਾ ਏ, ਇੱਕ ਜਣਾ ਲਾਈ ਜਾਂਦਾ ਏ। ਆਹੀ ਜੀ ਕੋਈ ਦਿੱਕਤ ਨਹੀਂ ਹੈਗੀ, ਰਲ ਮਿਲ ਕੇ ਅਸੀਂ ਕਰੀ ਜਾਂਦੇ ਹਾਂ ਦੋਵੇਂ।
ਦੋ ਤਾਂ ਥੱਲੇ ਕ੍ਰਿਸਪੀ ਸਾਰਿਆਂ ਨੂੰ ਆਹੀ ਲਾਲ ਲਾਲ ਜਿਹੀਆਂ ਪਸੰਦ ਹੁੰਦੀਆਂ ਨੇ।
ਨਾ ਥੱਲੇ ਵਾਲਾ ਤਾਂ। ਹੂੰ। ਬਸ ਬਸ, ਮੈਂ ਦੋ ਹੀ ਖਾਣੀਆਂ ਨੇ, ਦੋ ਹੀ ਨੇ। ਲੈ ਜਾ।
ਪਰੌਂਠੇ ਬਹੁਤ ਵਧੀਆ ਬਣ ਰਹੇ ਨੇ ਸਾਡੇ ਅੱਜ। ਹਾਂ ਚਲੋ ਬਸ।
ਬਸ ਮੈਂ ਨਹੀਂ ਹੋਰ ਲਾਉਂਦਾ ਹੈਗਾ।
ਹੋਰ ਤਾਂ ਲੈਣੀ?
ਨਾ।
ਚਲ ਠੀਕ ਆ।
ਲੈ ਕੇ ਸਾਰੇ ਰੋਟੀ।
ਹਾਂ, ਲੈ ਗਏ।
ਇਹ ਪਰ ਚੁੰਡੀ।
ਖਾ ਲਈ ਉਹਨੇ ਰੋਟੀ ਅਬੂ ਨੇ?
ਹਾਂ, ਖਾ ਲਈ। ਬੀਬੀ ਵੀ ਲੈ ਗਈ।
ਹਾਂ, ਬੀਬੀ ਵੀ ਲੈ ਗਏ। ਫਿਰ ਤੁਸੀਂ ਤਾਂ ਰੋਟੀ ਖਿਲਾ ਰਹੇ ਤੇ ਉਹਨੂੰ।
ਹਾਂ ਫਿਰ।
ਨਹੀਂ।
ਹੈਂ।
ਫਿਰ ਪੁੱਛਿਓ ਵੀ ਇੱਕ ਹੋਰ ਲਾਣੀ ਹੈ, ਵੀ ਇੱਕ ਤਾਂ ਤਵੇ ਤੇ ਪਈ ਹੈ। ਲੋ ਜੀ, ਰੋਟੀ ਸਾਰਿਆਂ ਨੇ ਖਾ ਲਈ, ਨਿਬੜ ਗਿਆ। ਮੈਂ ਆਪਣੀ ਹਜੇ ਨਹੀਂ ਹੁੰਦੀ ਕਿਉਂਕਿ ਸਮੂਦੀ।
ਜਿਹੜੇ ਟੈਸਟ ਹੋਏ ਤੇ ਮੈਂ ਪਾਸ ਤੇ ਕਿੰਨੇ ਨੰਬਰ ਹੈਗਾ, ਮੈਨੂੰ ਤਾਂ ਪਤਾ ਨਹੀਂ, ਮੰਮਾ ਨੂੰ ਪਤਾ, ਮੰਮਾ ਗਈ ਕਹਿੰਦਾ ਸਕੂਲ ਚ।
ਕਦ?
ਪਿੱਛੇ ਟੈਸਟ ਜੀ ਨਹੀਂ ਹੋਏ ਤੇ ਪੰਜਵੀਂ ਦੇ, ਉਹਦੇ ਪੁੱਛਦਾ।
ਹਾਂ ਹਾਂ।
ਪੀਟੀ ਵਨ ਕਹਿ ਰਹੀ ਹੈ ਗਰਮੀ ਦੀ ਛੁੱਟੀਆਂ ਤੋਂ ਪਹਿਲਾਂ।
ਪੇਪਰ ਕਿਹੋ ਜਿਹਾ ਹੋਇਆ ਅੱਜ?
ਟੈਸਟ ਟੈਸਟ ਨਹੀਂ ਲੈਂਦੇ ਤੇ ਉਹ ਤੇ ਪੁੱਛਦਾ ਮੈਂ ਕਿੰਨੇ ਨੰਬਰ ਆਏ ਤੇ ਤੈਨੂੰ, ਕਹਿੰਦਾ ਮੈਨੂੰ ਤਾਂ ਪਤਾ ਨਹੀਂ, ਮੰਮਾ ਨੂੰ ਪਤਾ, ਕਹਿੰਦਾ ਮੰਮਾ ਗਈ ਸਕੂਲ ਚ।
ਪੇਪਰ? ਹਾਂ। ਅੱਛਾ। ਲੈ ਮੈਂ ਗਈ ਤੀ ਉਰੇ, ਮੈਨੂੰ ਪਤਾ ਤਾਂ ਇਹਦੇ ਨੰਬਰ ਕਿਹੜੇ ਆਏ, ਛਿੱਤਰੇ ਖਾਊਗਾ, ਫਿਰ ਮੈਂ ਗਈ ਹੋਈ ਨਹੀਂ।
ਗਏ ਤੇ ਤੁਸੀਂ ਗਏ।
ਮੈਂ ਸਿਰਫ ਪੇਪਰਾਂ ਪੇਪਰਾਂ 'ਚ ਗਈ ਹਾਂ। ਪੇ ਐ ਨਹੀਂ ਉਹ ਦੱਸਦੀਆਂ, ਜਦ ਸਕੂਲ ਜਾਂਦੇ ਆ ਫਿਰ ਦੱਸਦੀਆਂ ਨੇ।
ਮੈਡਮਾਂ ਨੇ ਦੱਸਿਆ ਵੀ ਨਹੀਂ। ਅੱਛਾ।
ਹੁਣ ਜਦ ਆਹ ਪੇਪਰ ਹੋਣਗੇ ਜਿਹੜੇ, ਫਿਰ ਜਾਊਂਗੀ।
ਫਿਰ ਦੱਸਿਆ।
ਪੁਰਾਣਿਆਂ ਦੇ ਨਹੀਂ, ਉਹਨਾਂ ਦੇ ਦੱਸੂਗੀਆਂ।
ਔਰ ਜਦੋਂ ਟੈਸਟ ਜਦੋਂ ਸਕੂਲ ਲੱਗੇ ਲੱਗਿਆ ਹੋਊਗਾ, ਨਵੀਂ ਕਲਾਸ ਲੱਗੀ ਹੋਈ ਸੀ।
ਹੂੰ। ਲਓ ਜੀ, ਇੱਧਰ ਮੈਂ ਕੱਟ ਲਿਆ। ਜਿਹੜਾ ਸਾਡੇ ਘਰ ਪਪੀਤੇ ਲੱਗੇ ਹੋਏ ਨੇ, ਉਹ ਬਾਹਰ ਦੇਖੋ, ਉਹ ਦੇਖੋ ਬਾਹਰ ਲੱਗੇ ਹੋਏ ਨੇ, ਉਹ ਲਟਕ ਰਹੇ ਨੇ। ਅੱਜ ਪਪੀਤਾ ਜ਼ਿਆਦਾ ਪੱਕ ਗਿਆ ਸੀਗਾ, ਤਾਂ ਕਰਕੇ ਆਪਣੇ ਆਪ ਟੁੱਟ ਕੇ ਗਿਰ ਗਿਆ। ਤੇ ਉੱਧਰ ਆਹ ਮੈਂ ਬੀਬੀ, ਮੰਮੀ, ਡੈਡੀ ਉਹਨਾਂ ਨੂੰ ਦੇ ਦੇ ਦਿੰਦੀ ਆ।
ਚਾਰ ਖਾ ਲੋ।
ਆ ਖਾ ਲੋ, ਫੜ ਲੈ।
ਜਿਹੜਾ ਅੱਜ ਤੋੜਿਆ ਹੋਈ ਆ।
ਜਿਹੜਾ ਅੱਜ ਗਿਰਿਆ ਹੈ,
ਆਪੇ।
ਆਪ ਆਪੇ ਕਰ ਗਿਆ।
ਆਪੇ ਗਿਰ ਗਿਆ।
ਥੋਨੇ ਰੱਖ ਲਿਆ।
ਯੂਵੀ ਦਾ ਹਰ ਉਧਰ ਰੱਖਤਾ।
ਤੂੰ ਨਹੀਂ ਖਾਂਦੀ?
ਮੈਂ ਥੋੜਾ ਜਿਹਾ ਲੈ ਲਿਆ ਬਸ।
ਖਾ ਲੈ ਹੁਣ ਵੀ। ਫਲ ਇੱਕ ਤਾਂ ਹੋ ਗਿਆ।
ਹੋਰ ਇੱਕ ਗਿਰ ਜਾਂਦਾ, ਇੱਕ ਹੋ ਜਾਂਦਾ, ਇੱਕ ਗਿਰ ਜਾਂਦਾ, ਇੱਕ ਹੋ ਜਾਂਦਾ।
ਹੂੰ ਹੁਣ ਦੋ ਹੋਣਗੇ ਇਕੱਠੇ।
ਉਹ ਦੇਖ ਰਿਹਾ ਪਿੱਛੇ ਖੜਾ। ਬਾਬੂ ਦੁਗ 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 ਦੁਗ।
ਲੋ ਜੀ, ਸ਼ਾਮ ਦਾ ਟਾਈਮ ਹੋ ਗਿਆ, ਪੰਜ ਵੱਜ ਗਏ ਤੇ ਧਾਰਾਂ ਦਾ ਟਾਈਮ ਹੋ ਗਿਆ,
ਮੈਂ ਟੋਕਾ ਕਰਦਾ ਉਹਦਾ।
ਪੰਜ ਮਿੰਟ ਰਹਿ ਗਏ ਪੰਜ ਵੱਜਣ ਨੂੰ।
ਤਾਂ ਦੂਆ ਵੀ ਵੱਢ ਲਿਆ, ਹੁਣ ਕਿੰਨਾ ਕੁ ਰਹਿ ਗਿਆ?
ਯਾਰ ਫਿਰ ਪਹਿਲਾਂ ਬੜੀ ਬੜੀ ਤਾਂ ਖੜਨ ਨਹੀਂ
ਬਸ ਸਾਰੇ ਹੋ ਜਾਊਗਾ ਹੁਣ, ਕਰ ਲੈ ਫਿਰ ਦੱਸ ਦੇ ਕੇ।
ਕੋਈ ਨਹੀਂ, ਬੜੀ ਦੀ ਖੜਾ ਜਾ।
ਤੂੰ ਪਹਿਲਾਂ ਕਰ ਲੈ ਟੋਕਾ ਹੁਣ ਤਾਂ।
ਟਾਈਮ ਲੱਗ ਜੂਗਾ ਮਹਾਂ।
ਹਲੇ ਵੱਡੇ ਹੀ ਨਹੀਂ।
ਹੈ ਵੱਢਣਾ ਬਾਹਰ ਜਾ।
ਮੈਂ ਤਾਂ ਪਤਾ ਨੀ ਕੀ ਕਰੀ ਜਾਂਦਾ।
ਆਪਾਂ ਦੱਸ ਲੈ।
ਲੋ ਜੀ, ਰਾਤ ਦੇ ਵੱਜ ਗਏ, ਕਿੰਨੇ ਵੱਜ ਗਏ ਵੀ?
ਅ ਸੱਤ।
ਸੱਤ ਵੱਜ ਗਏ ਤੇ ਬਸ ਹੁਣ ਰੋਟੀ ਪਾਣੀ ਸੱਤ ਵਜੇ। ਤੁਸੀਂ ਵੀ ਸੋਚੋਗੇ ਵੀ ਸੱਤ ਵਜੇ ਰੋਟੀ ਪਾਣੀ ਖਾ ਲਿਆ। ਸੱਤ ਵਜੇ ਸਾਡੇ ਤਕਰੀਬਨ ਸੱਤ, ਸਾਢੇ ਸੱਤ ਨਹੀਂ, ਟਾਈਮ ਦੇਖ ਲਿਆ ਸਹੀ ਟਾਈਮ ਤੇ ਸਵਾ ਸੱਤ ਹੋਏ ਆ ਹਜੇ, ਸੱਤ ਵੱਜ ਕੇ ਵੀਹ ਮਿੰਟ ਹੋਏ ਆ, ਬਸ ਸਾਢੇ ਸੱਤ ਹੋਣ ਨੂੰ ਦਸ ਮਿੰਟ ਰਹਿ ਗਏ। ਬਸ ਸੱਤ ਔਰ ਸਾਢੇ ਸੱਤ ਦੇ ਵਿੱਚ ਵਿੱਚ ਅਸੀਂ ਰੋਟੀ ਪਾਣੀ ਦਾ ਕੰਮ ਨਿਬੇੜ ਦਿੰਦੇ ਆ। ਪੈਂਦੇ ਤਾਂ ਨਹੀਂ ਹੈਗੇ ਵੀ ਮਤਲਬ ਸੌਂਦੇ ਤਾਂ ਨਹੀਂ ਹੈਗੇ, ਬੈਠੇ ਰਹਿੰਦੇ ਆ, ਬਸ ਸਾਢੇ ਅੱਠ ਨੌ ਵਜੇ ਤੱਕ ਬੈਠੇ ਰਹਿੰਦੇ ਆ। ਨਹੀਂ ਤਾਂ ਸਾਡੇ ਜੇ ਹੁਣ ਜਿਵੇਂ ਯੂਵੀ ਦੇ ਪੇਪਰ ਚੱਲ ਰਹੇ ਨੇ ਤੇ ਹੁਣ ਦੇਖੋ ਜਿਵੇਂ ਇਹਨੂੰ ਪੇਪਰ 'ਚ ਸਟ੍ਰਿਕਟ ਆਰਡਰ ਮਿਲਿਆ ਹੁੰਦਾ ਵੀ ਟੀ ਵੀ ਨਹੀਂ ਲੱਗਣਾ ਚਾਹੀਦਾ, ਪਰ ਟੀ ਵੀ ਬੰਦ ਹੋਣੇ 'ਚ ਨਹੀਂ ਆ ਰਿਹਾ। ਮਤਲਬ ਜਿਹੜੀਆਂ ਗੱਲਾਂ ਤੇ ਇਹਨੂੰ ਰੋਕਿਆ ਜਾ ਰਿਹਾ, ਗੱਲਾਂ ਗਲਤੀਆਂ ਬਾਰ-ਬਾਰ ਫੇਰ ਕਰਦਾ ਹੈ। ਪੜ੍ਹਨਾ ਜ਼ਿਆਦਾਤਰ ਮੈਨੂੰ ਲੱਗਦਾ ਇਹ ਜਾਂ ਬਸ ਟਿਊਸ਼ਨ ਤੇ ਪੜ੍ਹਦਾ ਜਾਂ ਪੇਪਰ ਦੇ ਕੇ ਆ ਰਿਹਾ ਬਸ। ਜੇ ਪੜ੍ਹਨ ਨੂੰ ਕਹਿੰਦੇ ਆ ਤਾਂ
ਪੜ੍ਹਿਆ ਨਹੀਂ ਜਾਂਦਾ।
ਪਰ ਜੇ ਤੁਸੀਂ ਸੁਣਦੇ ਆ, ਪਰ ਇਹਦਾ ਮਤਲਬ ਇਹ ਵੀ ਨਹੀਂ ਹੈਗਾ ਵੀ ਜੇ ਘਰੇ ਨਹੀਂ ਪੜ੍ਹਦਾ, ਪਰ ਜੋ ਵੀ ਇਹ 'ਤੇ ਉਹ ਕਰਦੇ ਆ, ਇਹ ਸਭ ਦੇ ਜਵਾਬ ਦਿੰਦਾ ਹੁੰਦਾ ਏ, ਮਤਲਬ ਵੀ ਬਿਲਕੁਲ ਸਹੀ ਦਿੰਦਾ ਏ ਔਰ ਪੜ੍ਹਦਾ ਵੀ ਹੈ। ਬਾਕੀ ਹੁਣ ਇਹਦੇ ਪੇਪਰਾਂ 'ਚ ਜਦ ਨੰਬਰ ਆਉਣਗੇ ਨਾ, ਇਹਦਾ ਫੇਰ ਪਤਾ ਲੱਗੂਗਾ। ਔਰ ਇਹਦਾ ਕਟਾਪਾ ਫਿਰ ਦੇਖਿਓ ਕਿਹੜਾ ਚੜੂਗਾ, ਜੇ ਨੰਬਰ ਘੱਟ ਹੋਏ ਤੁਹਾਡੇ ਸਾਹਮਣੇ ਹੀ ਚੜੂਗਾ, ਵੀਡੀਓ ਬਣਾਈ ਜਾਊਗੀ ਇਹਦੇ। ਇਸ ਵਾਰ ਸਾਰੇ ਮੈਨੂੰ ਕਮੈਂਟ ਕਰਕੇ ਜ਼ਰੂਰ ਦੱਸਿਓ ਵੀ ਇਹਦੇ ਪੇਪਰਾਂ ਦੇ ਨੰਬਰ ਇਸ ਵਾਰ ਹਰ ਇੱਕ ਉਹਦੇ ਦੱਸੀਏ ਵੀ ਜਾਂ ਨਾ ਦੱਸੀਏ ਵੀ ਕਿੰਨੇ ਆਏ ਆ। ਜੋ ਵੀ ਸਹੀ ਹੋਊਗਾ ਤੁਹਾਨੂੰ ਉਹੀ ਇਹਦਾ ਰਿਜ਼ਲਟ ਦੱਸਿਆ ਹੋਊਗਾ। ਫਿਰ ਤੁਸੀਂ ਦੱਸਿਓ ਵੀ ਹਾਂ ਵੀ ਇਹ ਰਿਜ਼ਲਟ ਇਹਦਾ ਸਹੀ ਹੈ ਜਾਂ ਵੀ ਨੰਬਰ ਠੀਕ ਹੈ ਜਾਂ ਘੱਟ ਹੈ ਵੱਧ ਹੈ, ਹੈ ਨਾ, ਵੀ ਸਹੀ ਹੈ, ਤੁਸੀਂ ਦੱਸਿਓ। ਕਿਉਂਕਿ ਮੈਨੂੰ ਤਾਂ ਫਿਰ ਉਸ ਟਾਈਮ ਜੇ ਜ਼ਿਆਦਾ ਵੀ ਜਿਵੇਂ ਅੱਸੀਆਂ 'ਚੋਂ ਵੀ ਸੱਤਰ ਪਰਸੈਂਟ ਮੰਨ ਲਓ, ਜੇ ਅੱਸੀ ਨੰਬਰ ਦਾ ਇੱਕ ਪੇਪਰ ਆ, ਸੱਤਰ ਵੀ ਆ ਗਏ ਉਹ 'ਚ, ਮੈਂ ਫਿਰ ਵੀ ਇਹਦਾ ਕਟਾਪਾ ਚਾੜ ਦੇਣਾ ਹੈ ਫਿਰ। ਉਹ ਨਹੀਂ ਨਹੀਂ, ਫਿਰ ਮੈਨੂੰ ਦੱਸਣਗੇ ਨਾ ਆਪਣੇ ਜਿੰਨੇ ਵੀ ਹੁਣ ਫੈਮਿਲੀ ਮੈਂਬਰਸ ਆ ਸਾਰੇ, ਉਹ ਦੱਸਣਗੇ ਨਾ ਵੀ ਜੇ ਅੱਸੀਆਂ ਚੋਂ ਸੱਤਰ ਨੰਬਰ ਆਏ ਵੀ ਇਹਦਾ ਕਟਾਪਾ ਚਾੜਨਾ ਹੈਗਾ ਜਾਂ ਨਹੀਂ ਹੈਗਾ।
ਵਾਈ ਮੰਮੀ, ਸੱਤਰ ਤਾਂ ਵਧੀਆ ਸੀ।
ਕਿਉਂਕਿ ਮੈਂ ਇਹਨੂੰ ਹਮੇਸ਼ਾ ਇੱਕੋ ਗੱਲ ਸਮਝਾਉਂਦੀ ਰਹਿੰਦੀ ਹਾਂ ਵੀ ਪੜ੍ਹਨੇ ਕਿ ਨਹੀਂ ਧਿਆਨ ਦੇ ਲੈ, ਪੜ੍ਹਨੇ ਕਿ ਨਹੀਂ ਧਿਆਨ ਦੇ ਲੈ, ਵੀ ਆਪਣੀ ਮਿਹਨਤ ਕਰਕੇ, ਆਪਣੀ ਮਿਹਨਤ ਕਰਕੇ ਬਹੁਤ ਅੱਗੇ ਜਾਣਾ ਏ, ਹਮੇਸ਼ਾ ਸਹੀ ਰਹਿਣਾ ਹੈ, ਸਹੀ ਤਰੀਕੇ ਨਾਲ ਰਹਿਣਾ ਹੈ, ਮਿਹਨਤ ਕਰਕੇ ਖਾਣਾ ਸਿੱਖਣਾ ਹੈ ਬਸ। ਮੈਂ ਹਮੇਸ਼ਾ ਇਹਨੂੰ ਇੱਕੋ ਹੀ ਸਿੱਖਿਆ ਦਿੰਦੀ ਹਾਂ ਹਮੇਸ਼ਾ ਵੀ ਮਿਹਨਤ ਕਰਕੇ ਅੱਗੇ ਵਧਣਾ ਹੈ।
ਉਰੇ ਆਓ। ਮੇਰੀ ਗੱਲ ਸੁਣੋ, ਜੇ ਅੱਸੀ ਵਿੱਚੋਂ ਪਚਾਸੀ ਆਏ?
ਹੁਣ ਇਹਨੂੰ ਅਸੀਂ ਨਾ ਕਦੇ ਵੀ ਦੇਖੋ, ਹੁਣ ਜਿਵੇਂ ਇਹਦਾ ਬਰਥਡੇ ਲੰਘ ਕੇ ਗਿਆ, ਅਸੀਂ ਇਹਨੂੰ ਕਦੇ ਵੀ ਕੋਈ ਵੱਡੀ ਚੀਜ਼ ਨਹੀਂ ਦਿੰਦੇ ਹਨਾ, ਕਦੇ ਵੀ ਨਹੀਂ ਦਿੰਦੇ। ਮੈਂ ਵੀ ਨਹੀਂ, ਇਹ ਨਹੀਂ,
ਮੈਂ ਦੱਸਾਂ ਰੀਜ਼ਨ? ਕਿਉਂਕਿ ਮੰਮਾ ਚਾਹੁੰਦੀ ਹੈ ਕਿ ਮੈਂ ਪੜ੍ਹਾਈ ਕਿ ਨਹੀਂ ਧਿਆਨ ਲਾਵਾਂ, ਇਹ ਚੀਜ਼ਾਂ ਕਿ ਨਹੀਂ।
ਹਾਂ, ਚੀਜ਼ਾਂ ਕੀ ਨਹੀਂ ਨਾ ਧਿਆਨ ਲਾਵੇ ਤੇ ਵੱਡੇ ਖਾਸ ਕਰਕੇ ਇਹਨੂੰ ਹਰ ਇੱਕ ਗੱਲ ਦੀ ਅਹਿਮੀਅਤ ਸਮਝਾਈ ਜਾਂਦੀ ਹੈ। ਇਸ ਕਰਕੇ ਇਹ ਵੱਡੀਆਂ ਚੀਜ਼ਾਂ 'ਚ ਵੀ ਇਹ ਅੱਜ ਤੱਕ ਕਦੇ ਖੁਸ਼, ਵੱਡੀਆਂ ਚੀਜ਼ਾਂ ਨੇ ਕਦੇ ਮੰਗੀਆਂ ਵੀ ਨਹੀਂ। ਛੋਟੀਆਂ ਛੋਟੀਆਂ ਇਹ ਇਹ ਹਮੇਸ਼ਾ ਛੋਟੀਆਂ ਚੀਜ਼ਾਂ ਲੈ ਕੇ ਵੀ ਖੁਸ਼ ਹੈ। ਬਸ ਇਹਨੂੰ ਗਿਫਟ ਗਿਫਟ ਚਾਹੇ ਚਾਲੀ ਦਾ ਦੇ ਦਿਓ, ਪੰਜਾਹ ਦਾ ਦੇ ਦਿਓ, ਸੌ ਦਾ ਦੇ ਦਿਓ, ਇਹਨੂੰ ਗਿਫਟ ਦਾ ਚਾਅ ਆ ਬਸ, ਹੋਰ ਇਹਨੂੰ ਕੁਝ ਵੀ ਨਹੀਂ ਚਾਹੀਦਾ। ਕੋਈ ਐ ਵੀ ਨਹੀਂ ਹੈ ਵੀ ਵੱਡੀਆਂ ਚੀਜ਼ਾਂ ਦੇ ਦਿਓ ਤੇ ਨਾ ਅਸੀਂ ਨਾ ਅਸੀਂ ਦਵਾਉਂਦੇ ਹਾਂ। ਅਸੀਂ ਮੈਂ ਸਿਰਫ ਇਹਨੂੰ ਆਹੀ ਸਿਖਾਉਂਦੀ ਹਾਂ ਵੀ ਜੋ ਵੀ ਲੈਣਾ ਏ, ਖਰੀਦਣਾ ਏ, ਵੱਡੇ ਆਪਣੀ ਮਿਹਨਤ ਦਾ ਖਰੀਦਣਾ ਏ। ਜੋ ਬੱਚੇ ਨੂੰ ਬੱਚੇ ਹੋਣ ਤੱਕ ਚਾਹੀਦਾ ਹੁੰਦਾ, ਉਨੀ ਕੁ ਚੀਜ਼ ਆਪਾਂ ਇਹਨੂੰ ਦਵਾ ਦੇਈਦੀ ਹੁੰਦੀ ਹੈ। ਪਰ ਐ ਨਹੀਂ ਹੈਗਾ ਵੀ ਬੇਮਤਲਬ ਹੀ ਜਿਹੜੀ ਵੀ ਚੀਜ਼ਾਂ ਨਿਆਣੇ ਵਿਗੜਨ ਜਾਂ ਫਿਰ ਆਪਾਂ ਜ਼ਿਆਦਾ ਹੀ ਹੈ ਨਾ ਪੈਸੇ ਵੀ ਹਾਂ ਜੇ ਦੋ ਪੈਸੇ ਹੈਗੇ ਆ ਤਾਂ ਆਪਾਂ ਉਹ ਕਰ ਦਈਏ। ਇੰਨੇ ਤਾਂ ਪਹਿਲੀ ਗੱਲ ਹੈ ਇੰਨੇ ਜੋਗੇ ਹੈ ਵੀ ਨਹੀਂ ਵੱਡੀਆਂ ਵੱਡੀਆਂ ਦਵਾ ਦਈਏ। ਜੇ ਹੈਗੇ ਵੀ ਹੈ ਤਾਂ ਵੀ ਨਹੀਂ ਦਵਾਉਣਾ, ਕਿਉਂਕਿ ਜੋ ਵੀ ਲੈਣਾ ਇਹਨੂੰ ਆਪਣੀ ਮਿਹਨਤ ਦਾ ਕਰਕੇ ਲੈਣਾ ਪਊਗਾ ਬਸ। ਤਾਂ ਹੀ ਨਿਆਣਾ ਸਿੱਖਦਾ ਹੈ ਵੀ ਹਾਂ ਆਪਣੀ ਮਿਹਨਤ ਦਾ ਕ- ਕਰਕੇ ਖਾਣਾ ਚਾਹੀਦਾ ਹੈ। ਬਸ ਇਹਨੂੰ ਇੱਕੋ ਗੱਲ ਸਮਝਾਈ ਜਾਂਦੀ ਹੈ। ਇਸ ਕਰਕੇ ਇਹਦਾ ਜੋ ਵੀ ਰਿਜ਼ਲਟ ਆਇਆ ਕਰੂਗਾ ਇਸ ਵਾਰ ਤੇ ਹੁਣ ਤੁਹਾਨੂੰ ਦੱਸਿਆ ਜਾਇਆ ਕਰੂਗਾ, ਫਿਰ ਤੁਸੀਂ ਡਿਸਾਈਡ ਕਰਿਆ ਕਰੋ ਵੀ ਇਹਦੇ ਕੁੱਟ ਪੈਣੀ ਚਾਹੀਦੀ ਹੈ ਜਾਂ ਨਹੀਂ, ਵੀ ਇਹਨੂੰ ਫਿਰ ਪੁੱਠੇ ਤਵੇ ਵਾਂਗੂ ਰਾੜਨਾ ਚਾਹੀਦਾ ਜਾਂ ਨਹੀਂ। ਮੈਂ ਨਾ ਅੱਜ ਦੇਖੋ ਮੇਰੀ ਵੀਡੀਓ ਕੰਮਾਂ ਕਾਰਾਂ ਦੀ ਤੇਰਾ, ਮੈਂ ਕੁਛ ਬਸ ਇਹੀ ਜਿਹੀ ਗੱਲਾਂ ਬਾਤਾਂ ਕਰਨੇ ਚਾਹੁੰਦੀ ਸੀ ਵੀ ਹਾਂ ਵੀ ਯੁਵ ਯੁਵਰਾਜ ਜਿਵੇਂ ਹੁਣ ਵੱਡਾ ਹੋ ਰਿਹਾ, ਇਹਨੂੰ ਕਿੱਦਾਂ ਕੀ ਇਹਦੇ ਨਾਲ ਗੱਲਾਂ ਬਾਤਾਂ ਕਰਦੇ ਹਾਂ, ਕੀ ਇਹਨੂੰ ਸਿਖਾਉਂਦੇ ਹਾਂ, ਕੀ ਇਹਨੂੰ ਪੜ੍ਹਾਉਂਦੇ ਹਾਂ, ਕੀ ਦਵਾਉਂਦੇ ਹਾਂ, ਵੀ ਤੁਹਾਡੇ ਨਾਲ ਮੈਂ ਉਹ ਗੱਲਾਂ ਬਾਤ ਸ਼ੇਅਰ ਕਰਨਾ ਚਾਹੁੰਦੀ ਸੀ। ਮੈਂ ਕਿਹਾ ਚੱਲ ਤਿੰਨ ਚਾਰ ਮਿੰਟ ਦੀ ਆਹ ਗੱਲਾਂ ਬਾਤਾਂ ਦੀ ਵੀਡੀਓ ਬਣਾਊਗੀ ਵੀ ਬਣਾਉਂਗੀ ਵੀ ਅਸੀਂ ਆਪਣੇ ਬੱਚੇ ਨੂੰ ਮਤਲਬ ਵੀ ਬੜੀਆਂ ਚੀਜ਼ਾਂ ਕਦੇ ਨਹੀਂ ਉਹ ਕਰਦੇ ਹੈਗੇ, ਪ੍ਰੈਫਰ ਕਰਦੇ ਵੀ ਨਾ ਦਵਾਉਂਦੇ ਆ। ਬਸ ਇਹਨੂੰ ਛੋਟੀਆਂ ਚੀਜ਼ਾਂ 'ਚ ਰਹਿਣਾ ਸਿਖਾਇਆ ਹੋਇਆ ਹੈ, ਛੋਟੀਆਂ ਹੀ ਦਿੰਦੇ ਆ। ਬਾਕੀ ਜੋ ਵੀ ਇਹਨੂੰ ਕੋਈ ਇਹ ਮੁੰਡਾ ਇੰਨਾ ਸਿਆਣਾ ਵੀ ਆ, ਜਿਹੜਾ ਕੋਈ ਇਹਨੂੰ ਕੋਈ ਵੀ ਸ਼ਗਨ ਦਿੰਦਾ ਨਾ, ਮਤਲਬ ਕੋਈ ਵੀ ਸੌ ਦੇਵੇ, ਪੰਜ ਸੌ ਦਾ ਵੀ ਨੋਟ ਦੇਵੇ ਹੈ ਨਾ, ਉਹ ਵੀ ਇਹ ਵਿਚਾਰਾ ਆਪਣੇ ਹੱਥਾਂ ਨਾਲੇ ਜਦੇ ਨਾਲ ਦੀ ਨਾਲ ਮੈਨੂੰ ਫੜਾ ਦਿੰਦਾ ਹੈ। ਬਸ ਇਹਨੂੰ ਸਿਰਫ ਜਿਵੇਂ ਮੈਂ ਤੁਹਾਨੂੰ ਹੁਣੇ ਦੱਸ ਕੇ ਹਟੀ ਹਾਂ, ਸੌ ਪੰਜਾਹ ਦੇ ਗਿਫਟ ਨਾਲੇ ਚੋ ਆ, ਉਹੀ ਬਸ ਇਹਦੇ ਲਈ ਬਹੁਤ ਵੱਡੀ ਚੀਜ਼ ਹੋ ਜਾਂਦੀ ਹੈ ਸੌ ਪੰਜਾਹ ਦੇ ਗਿਫਟ ਨਾਲ। ਰੋਣੇ ਵਾਲਾ ਹੋ ਗਿਆ ਦੇਖੋ। ਇਹਨੂੰ ਇਹਨੂੰ ਹੁਣ ਇਹਦੇ ਬਰਥਡੇ ਤੇ ਜਿੰਨੇ ਵੀ ਪੈਸੇ ਇਕੱਠੇ ਹੋਏ, ਇਹਨੇ ਵਿਚਾਰੇ ਨੇ ਮੈਨੂੰ ਫੜਾ ਤੇ। ਜਿਹੜਾ ਵੀ ਕੋਈ ਦਿੰਦਾ ਤਾਂ ਨਾਲ ਦੀ ਨਾਲ ਮੈਨੂੰ ਫੜਾ ਦਿੰਦਾ ਤਾਂ ਬਸ ਇਹਨੇ ਆਪਣੇ ਗਿਫਟ ਬਸ ਇਹਨੇ ਆਪਣੇ ਗਿਫਟ ਰੱਖੇ ਆ ਬਸ, ਹੋਰ ਇਹਨੇ ਕੁਛ ਵੀ ਨਹੀਂ ਰੱਖਿਆ, ਹਨਾ ਯੂਵੀ?
ਲੋ ਜੀ, ਬਸ ਅੱਜ ਦੀ ਵੀਡੀਓ ਹਨਾ ਹੁਣ ਤੱਕ ਸਾਡੀ ਇੱਥੇ ਤੱਕ ਸੀਗੀ, ਤੇ ਜਰੂਰ ਮੈਨੂੰ ਹਨਾ ਦੱਸਿਓ ਵੀ ਆਪਾਂ ਨਿਆਣੇ ਨੂੰ, ਤਕਰੀਬਨ ਸਾਰੀ ਦੁਨੀਆ ਹੀ ਦੇਖੋ ਮੈਨੂੰ ਲੱਗਦਾ ਇਦਾਂ ਹੀ ਸੋਚਦੀ ਹੋਊਗੀ ਹਨਾ, ਕੋਈ ਉਹ ਹੋਊਗਾ ਜਿਹੜਾ ਮਤਲਬ ਨਿਆਣੇ ਨੂੰ ਪੈਸਿਆਂ ਦੇ, ਜਾਂ ਫਿਰ ਜਿਹੜਾ ਖੁਦ ਮਿਹਨਤ ਕਰਦਾ ਹੋਊਗਾ ਜਾਂ ਉਹ ਆਪਣੇ ਬੱਚਿਆਂ ਨੂੰ ਉਹੀ ਮਿਹਨਤ ਕਰਨਾ ਸਿਖਾਊਗਾ। ਜਿਹੜਾ ਮਿਹਨਤ ਨਹੀਂ ਕਰਦਾ ਹੋਊਗਾ, ਬਿਨਾਂ ਮਿਹਨਤ ਤੋਂ ਹੀ ਸਭ ਕੁਝ ਚਾਹੁੰਦਾ ਹੋਊਗਾ, ਉਹ ਆਪਣੇ ਨਿਆਣਿਆਂ ਨੂੰ ਬਸ ਫਿਰ ਉਹੀ ਕੁਛ ਸਿਖਾਉਂਦਾ ਹੋਊਗਾ ਨਾ। ਕਿਉਂ? ਕਿਉਂਕਿ ਇਸ ਦੁਨੀਆ 'ਚ ਬਹੁਤ ਹੈਗੇ ਇਹੋ ਜਿਹੇ ਲੋਕ ਜਿਹੜੇ ਬਿਨਾਂ ਮਿਹਨਤ ਤੋਂ ਵੀ ਹਨਾ, ਵੀ ਆਪਾਂ ਕਿਸੇ ਨੂੰ ਗਲਤ ਨਹੀਂ ਕਹਿੰਦੇ ਹੈਗੇ, ਕਿਉਂਕਿ ਗਲਤ ਤਾਂ ਜਿਹੜੇ ਹੈਗੇ ਉਹਨਾਂ ਨੂੰ ਖੁਦ ਪਤਾ ਹੁੰਦਾ ਕਿਵੇਂ ਹਨਾ ਉਹ ਕਿਵੇਂ ਗਲਤ ਨੇ, ਕਿਵੇਂ ਮਤਲਬ ਪੈਸੇ ਦੇ ਵੀ ਪੈਸਾ ਹੀ ਉਹਨਾਂ ਲਈ ਜ਼ਰੂਰੀ ਹੁੰਦਾ, ਚਾਹੇ ਉਹ ਮਿਹਨਤ ਬਿਨਾਂ ਮਿਹਨਤ ਵਾਲੀ ਹੋਵੇ, ਉਹ ਉਹ ਸਭ ਨੂੰ ਆਪਣੇ ਆਪ ਪਤਾ ਹੁੰਦਾ। ਪਰ ਅਸੀਂ ਸਿਰਫ ਮਿਹਨਤ ਨਾਲ ਅੱਗੇ ਵਧਾਂਗੇ, ਹਨਾ ਯੂਵੀ? ਹਾਂ, ਔਰ ਜਿਹੜੀ ਮਿਹਨਤ ਨਾਲ ਅਸੀਂ ਅੱਗੇ ਵਧ ਰਹੇ ਹਾਂ, ਉਹੀ ਅਸੀਂ ਮਿਹਨਤ ਆਪਣੇ ਬੱਚੇ ਨੂੰ ਸਿਖਾਵਾਂਗੇ ਬਸ। ਲਓ ਜੀ, ਅੱਜ ਦੀ ਵੀਡੀਓ ਇੱਥੇ ਤੱਕ ਸੀਗੀ, ਤੇ ਮੇਰਾ ਸੁਜੈਸ਼ਨ ਦੱਸਿਓ ਸਹੀ ਹੈ ਜਾਂ ਗਲਤ ਹੈ, ਜ਼ਰੂਰ ਮੈਨੂੰ ਰਾਏ ਦਿਓ। ਤੇ ਬਸ ਹੁਣ ਮਿਲਾਂਗੇ ਅਗਲੇ ਵਧੀਆ ਜਿਹੇ ਵਲੌਗ 'ਚ। ਬਸ ਇਦਾਂ ਹੀ ਸਾਡੇ ਨਾਲ ਜੁੜੇ ਰਹੋ ਤੇ ਇੱਦਾਂ ਹੀ ਬਸ ਪਿਆਰ ਦਿੰਦੇ ਰਹੋ। ਕੋਈ ਗਲਤੀ ਹੁੰਦੀ ਹੈ ਤਾਂ ਉਹ ਵੀ ਦੱਸ ਦਿਆ ਕਰੋ, ਮਤਲਬ ਵੀ ਐਦਾਂ ਐਦਾਂ ਸਮਝਾ ਦੱਸਿਆ ਕਰੋ ਜਿੱਦਾਂ ਆਪਣੇ ਭੈਣ ਭਾਈ ਨੂੰ ਆਪਾਂ ਸਮਝਾਉਂਦੇ ਹੁੰਦੇ ਆ, ਦੱਸਦੇ ਹੁੰਦੇ ਆ, ਐਦਾਂ ਵੀ ਬੇਗਾਨਾ ਸਮਝ ਕੇ ਨਾ ਦੱਸਿਆ ਕਰੋ ਵੀ ਆ ਵੀ ਹਾਂ ਇਹ ਤਾਂ ਸਿਰਫ ਵੀਡੀਓ ਬਣਾਉਂਦੀ ਹੈ, ਇਹਨੂੰ ਆਪਾਂ ਜੋ ਮਰਜ਼ੀ ਬੋਲੀਏ ਨਾ, ਐਦਾਂ ਨਹੀਂ। ਆਪਣਾ ਸਮਝ ਕੇ ਗਲਤੀ ਜੋ ਵੀ ਹੁੰਦੀ ਹੈ ਨਾ ਦੱਸ ਦਿਆ ਕਰੋ, ਤਾਂ ਕਿ ਮੈਂ ਫਿਰ ਅਗਲੀ ਵਾਰ ਉਹ ਗਲਤੀ ਨਾ ਕਰਾਂ। ਬਸ ਹੁਣ ਮਿਲਦੇ ਹਾਂ ਅਸੀਂ ਅਗਲੀ ਵੀਡੀਓ।